ਹਾਲੇਲੂਇਆ। ਪਾਸਟਰ ਜੀ, ਇਹ ਭੈਣ ਦੱਸ ਰਿਹਾ ਕਿ ਇਹਨਾਂ ਨੂੰ ਪਿਛਲੇ 6 ਮਹੀਨਿਆਂ ਤੋਂ ਦਿਮਾਗੀ ਟੈਨਸ਼ਨ ਸੀ।
ਓਕੇ
ਇਹਨਾਂ ਨੇ ਦਵਾਈ ਵੀ ਬਹੁਤ ਲਈ ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਪਰ ਜਦੋਂ ਇਸ ਚਰਚ ਵਿੱਚ ਆਏ ਔਰ ਲੇ ਹੈਂਡ ਕਰਵਾਈ, ਅਨੋਇੰਟਿੰਗ ਆਇਲ ਯੂਜ਼ ਕੀਤਾ, ਤਾਂ ਇਹ ਦੱਸ ਰਹੇ ਕਿ ਬਿਲਕੁਲ ਆਜ਼ਾਦ ਹੋ ਚੁੱਕੇ ਹੈ।
ਤਾਰੀਫ ਕਰੀਏ ਪਰਮੇਸ਼ਵਰ ਦੇ ਲਈ, ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਮਹਿਮਾ ਕਰੀਏ। ਸਿਸਟਰ, ਕਿੱਥੋਂ ਆਏ ਹੋ?
ਮਿਆਣੀ ਬਸਤੀ ਦਾ ਹੈ।
ਮੈੜੀ ਬਸਤੀ ਤੋਂ ਆਏ ਹੋ। ਕਿੰਨਾ ਟਾਈਮ ਹੋ ਗਿਆ ਚਾਚੇ ਦੇ ਨਾਲ ਜੁੜਿਆ ਹੋਇਆ
ਚਰਚ ਤੇ ਹੋ ਗਿਆ ਸੀ ਆ ਮਹੀਨਾ ਦੋ ਸਾਲ ਹੋ ਗਏ ਸੀ ਜੁੜੇ ਨੂੰ ਨਾਲ।
ਦੋ ਸਾਲ ਮਹੀਨੇ ਹੋ ਗਏ ਸੀ ਔਰ ਪ੍ਰੋਬਲਮ ਕੀ ਆ ਰਹੀ ਸੀ ਤੁਹਾਨੂੰ ਓਕੇ
ਹਾਂ। ਟੈਨਸ਼ਨ ਹੈਗੀ ਸੀ ਦਿਮਾਗੀ। ਹਾਂ ਤੇ ਹੁਣ 6 ਮਹੀਨੇ ਦਵਾਈ ਚੱਲਦੀ ਸੀ ਹੁਣ ਬਿਲਕੁਲ ਠੀਕ ਹੈ ਜ਼ਿਆਦਾ।
ਪਹਿਲਾਂ ਦਵਾਈ ਚੱਲ ਰਹੀ ਸੀ 6 ਮਹੀਨੇ ਤੋਂ ਪਰ ਕੋਈ ਚੇਂਜ ਨਹੀਂ ਸੀ ਸਾਊਂਡ ਮਾਸਟਰ ਪਰ ਕੁਝ ਵੀ ਚੇਂਜ ਨਹੀਂ ਸੀ ਆ ਰਿਹਾ ਔਰ ਜਿੱਦਾਂ ਹੀ ਤੁਸੀਂ ਚਰਚ ਦੇ ਵਿੱਚ ਆਏ
ਹਾਂ ਖਾਂਦੇ ਸੀ। ਹਾਂ। ਹਾਂ ਚੇਂਜ ਨਹੀਂ ਹੋ ਰਿਹਾ ਸੀ। ਹੁਣ ਹਾਂ ਪ੍ਰਾਰਥਨਾ ਕਰਾਈ ਸੀ ਤੁਹਾਡੇ ਕੋਲ ਤੇ ਬਿਲਕੁਲ ਹੁਣ ਠੀਕ ਹੈ।
ਜ਼ੋਰ ਦੇ ਨਾਲ ਮਹਿਮਾ ਕਰੀਏ ਪਰਮੇਸ਼ਵਰ ਦੇ ਲਈ, ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਦੀ। Thank you Jesus thank you Jesus
ਤਾਲੀਆਂ ਦੇ ਨਾਲ, ਜ਼ੋਰਦਾਰ ਤਾਲੀਆਂ ਦੇ ਨਾਲ।
ਇਹ ਇਹ ਗਵਾਹੀਆਂ ਛੋਟੀਆਂ ਨਹੀਂ ਆ ਜੋ ਤੁਸੀਂ ਸੁਣਦੇ ਹੋ। 6 6 ਮਹੀਨੇ ਤੋਂ ਕਹਿੰਦੇ ਸਾਨੂੰ ਮੈਂਟਲੀ ਅਪਸੈਟ ਸੀਗੇ, ਦਿਮਾਗੀ ਟੈਨਸ਼ਨ, ਮੈਡੀਸਿਨ ਚੱਲ ਰਹੀ ਪਰ ਕੋਈ ਵੀ ਚੇਂਜ ਨਹੀਂ ਆ ਰਿਹਾ। ਪਰ ਜਿੱਦਾਂ ਹੀ ਚਰਚ ਦੇ ਵਿੱਚ ਆਏ, ਜਿੱਦਾਂ ਹੀ ਪ੍ਰਾਰਥਨਾ ਕਰਵਾਈ, ਇਦਾਂ ਦੇ ਇੱਥੇ ਕੀ ਆ ਜੋ ਮੈਡੀਸਿਨ ਦੇ ਨਾਲ ਨਹੀਂ ਹੋ ਰਿਹਾ, ਜੋ 2 ਸਾਲ ਹੋਰ ਜਗ੍ਹਾਵਾਂ ਦੇ ਉੱਪਰ ਜਾਣ ਦੇ ਨਾਲ ਨਹੀਂ ਹੋ ਰਿਹਾ, ਇੱਥੇ ਪਹਿਲੇ ਸੰਡੇ ਹੋ ਰਿਹਾ, ਕਿਉਂਕਿ ਇੱਥੇ ਕੀ ਆ?
ਮਹਾਅਭਿਸ਼ੇਕ।
ਆਵਾਜ਼ ਨਾਲ ਮਿਲ ਕੇ ਬੋਲੀਏ, ਮਹਾਅਭਿਸ਼ੇਕ ਆਮੀਨ।
ਮਹਾਅਭਿਸ਼ੇਕ।
ਯੈਸ, ਹਾਲੇਲੂਇਆ।
ਭਾਜੀ, ਇਹ ਸਿਸਟਰ ਜੀ ਦੱਸ ਰਿਹਾ ਕਿ ਇਹਨਾਂ ਨੂੰ 1 ਸਾਲ ਤੋਂ ਉਹਨਾਂ ਦੇ ਕਮਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀਗਾ। ਇਹਨਾਂ ਨੇ ਆਪਰੇਟ ਵੀ ਕਰਵਾਇਆ ਪਰ ਕੋਈ ਫਰਕ ਨਹੀਂ ਪਿਆ।
ਓਕੇ
ਇਹ ਦੱਸ ਰਿਹਾ ਕਿ ਮੈਂ ਮੰਜੇ ਦੇ ਉੱਪਰ ਸੀ, ਕੋਈ ਕੰਮ ਵੀ ਨਹੀਂ ਕਰ ਪਾਉਂਦੀ ਸੀ, ਪਰ ਜਿੱਦਾਂ ਹੀ ਲੇ ਹੈਂਡ ਪ੍ਰਾਰਥਨਾ ਹੋਈ, ਅਨੋਇੰਟਿੰਗ ਆਇਲ ਵਰਤਿਆ, ਉਹ ਦਿਨ ਤੋਂ ਕਮਰ ਦਰਦ ਜਾ ਚੁੱਕਾ ਆ।
ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ ਮਹਿਮਾ ਕਰੀਏ ਪਰਮੇਸ਼ਵਰ ਦੇ ਲਈ। ਹਾਂਜੀ ਸਿਸਟਰ, ਆਪਰੇਸ਼ਨ ਤੋਂ ਬਾਅਦ ਵੀ ਪੇਨ ਨਹੀਂ ਸੀ ਰੁਕ ਰਹੀ?
ਹਾਂਜੀ ਪਾਪਾ ਜੀ।
ਓਕੇ, ਔਰ ਜਿੱਦਾਂ ਤੁਸੀਂ ਚਰਚ ਦੇ ਵਿੱਚ ਆਏ, ਔਰ ਜਿਹੜਾ ਕੰਮ ਮੈਡੀਸਿਨ ਨਾਲ ਨਹੀਂ ਸੀ ਹੋ ਰਿਹਾ, ਉਹ ਜਿੱਦਾਂ ਹੀ ਲੇ ਹੈਂਡ ਹੋਈ ਤੁਹਾਡੇ ਤੇ ਔਰ ਬਿਲਕੁਲ ਪੇਨ ਜਾ ਚੁੱਕੀ ਹੈ।
ਹਾਂਜੀ। ਹਾਂਜੀ, ਬਿਲਕੁਲ ਜਾ।
ਆਪਰੇਸ਼ਨ ਤੋਂ ਬਾਅਦ ਤੁਸੀਂ ਮੰਜੇ ਦੇ ਉੱਪਰ ਹੀ ਸੀ?
ਹਾਂਜੀ।
ਕਿ ਉੱਠ ਫਿਰ ਨਹੀਂ, ਚੱਲ ਫਿਰ ਨਹੀਂ ਸੀ ਸਕਦੇ? ਔਰ ਜਿੱਦਾਂ
ਡਾਕਟਰ ਨੇ ਵੀ ਬਸ ਜੀ ਬੋਲਿਆ ਸੀਗਾ ਕਿ ਤੁਸੀਂ ਸਾਰੀ ਜ਼ਿੰਦਗੀ ਮੈਡੀਸਨ ਹੀ ਖਾਓਗੇ। ਇਹ ਦੱਸ ਰਿਹਾ ਕਿ ਹੁਣ ਮੈਡੀਸਨ ਵੀ ਛੱਡ ਦਿੱਤੀ ਆ।
ਅੱਛਾ, ਡਾਕਟਰਾਂ ਨੇ ਬੋਲਿਆ ਸੀ ਕਿ ਦਵਾਈ ਲੰਮਾ ਟਾਈਮ ਚੱਲੂ।
ਹਾਂਜੀ।
ਪਰ ਜਿੱਦਾਂ ਤੁਸੀਂ ਚਰਚ ਜਾਏ, ਪ੍ਰਾਰਥਨਾ ਹੋਈ, ਤੁਸੀਂ ਆਪਣੀ ਉਸ ਬਿਮਾਰੀ ਬੰਧਨ ਤੋਂ ਆਜ਼ਾਦ ਵੀ ਹੋ ਗਏ ਔਰ ਦਵਾਈ ਵੀ ਬੰਦ ਹੋ ਚੁੱਕੀ ਹੈ।
ਹਾਂਜੀ, ਬਿਲਕੁਲ।
ਤਾਰੀਫ ਕਰੀਏ ਖੁਦਾਵੰਦ ਦੇ ਲਈ ਮਹਿਮਾ ਕਰੀਏ ਸਭ ਜਣ ਸਭ ਜਣ ਮਹਿਮਾ ਕਰੀਏ ਖੁਦਾਵੰਦ ਦੇ ਲਈ ਹਾਲੇਲੂਇਆ ਹਾਲੇਲੂਇਆ।
ਚੌਦਾਂ ਤਾਲੀਆਂ ਦੇ ਨਾਲ।